Vijay Mallya ਦਾ ਸਕੈਮ ਸੀ 9000 ਕਰੋੜ ਦਾ, ਨੀਰਵ ਮੋਦੀ ਦਾ ਸਕੈਮ ਸੀ 10,000 ਕਰੋੜ ਦਾ, ਤੇਲਗੀ ਦਾ ਸਕੈਮ ਸੀ 30,000 ਕਰੋੜ ਦਾ, ਹਰਸ਼ਦ ਮਹਿਤਾ ਦਾ ਸਕੈਮ ਸੀ 5000 ਕਰੋੜ ਦਾ। ਪਰ ਅੱਜ ਇਸ ਕੇਸ ਸਟੱਡੀ 'ਚ ਗੱਲ ਕਰ ਰਹੇ ਹਾਂ ਇਸ ਤੋਂ ਵੀ ਵੱਡੇ ਸਕੈਮ, ਨਾ 10,000, ਨਾ 20,000, ਨਾ 30,000, ਨਾ 40,000, 50,000 ਕਰੋੜ ਰੁਪਏ ਦੇ ਸਕੈਮ ਦਾ, ਜੋ ਕੀਤਾ ਹੈ ਪਰਲਸ ਗਰੁੱਪ ਨੇ। PACL company ਦਾ ਨਾਮ ਸੀ ਤੇ ਜਿਹਦੇ ਮਾਲਕ ਸਨ ਨਿਰਮਲ ਸਿੰਘ ਭੰਗੂ। ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਗਈ ਤੇ ਕਈ ਬੰਦੇ ਕੇਸ ਸਟੱਡੀਜ਼ ਦੇਣ ਦੇ ਵਿੱਚ ਉਹਨੂੰ ਬੜਾ ਵੱਡਾ ਬਿਜ਼ਨਸਮੈਨ, ਬੜਾ ਵੱਡਾ ਦਿਮਾਗ ਦੱਸਦੇ ਆ, ਪਰ ਕਹਿੰਦੇ ਹੁੰਦੇ ਆ ਠੱਗ ਨੇ ਠੱਗ ਹੀ ਰਹਿਣਾ ਹੁੰਦਾ। ਤੇ ਇਮੀਗ੍ਰੇਸ਼ਨ ਇੰਡਸਟਰੀ 'ਚ ਵੀ ਠੱਗਾਂ ਬਾਰੇ ਬੋਲੇ ਆ, ਹੁਣ FINANCIAL EDUCATION ਚ ਆਏ ਆ, ਤਾਂ ਜ਼ਰੂਰ ਜਾਗਰੂਕ ਕਰਨਾ ਚਾਹੂੰਗਾ ਇਹਨਾਂ ਸਕੀਮਸ ਦੇ ਬਾਰੇ। ਜਿਵੇਂ ਪਰਲਸ ਗਰੁੱਪ ਨੇ ਆ ਕੇ PUNJAB ਦੇ ਲੋਕਾਂ ਦਾ ਤੇ ਇੰਡੀਆ ਦੇ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਲੁੱਟਿਆ ਐਂਡ ਉਹਨਾਂ ਦੀ ਜ਼ਿੰਦਗੀਆਂ ਖਤਮ ਕਰ ਦਿੱਤੀਆਂ, ਉਹਨਾਂ ਬਾਰੇ ਜਾਗਰੂਕ ਵੀ ਤੁਸੀਂ ਹੋਵੋਗੇ ਤੇ ਜਾਣੋਗੇ ਕਹਾਣੀ ਕੀ ਹੈ ਪਰਲਸ ਗਰੁੱਪ ਦੀ। 50,000 ਕਰੋੜ ਰੁਪਏ ਦਾ ਸਕੈਮ ਨੀਅਰਲੀ ਨਿਰਮਲ ਸਿੰਘ ਭੰਗੂ, ਜੋ ਕਿ ਪਰਲਸ ਗਰੁੱਪ ਦੇ ਮਾਲਕ ਸੀ, ਉਹਨਾਂ ਦਾ ਸੀਗਾ। ਤੇ ਦੁੱਖ ਦੀ ਗੱਲ ਇਹ ਹੈ ਕਿ ਇਹ ਕਿਸਾਨ ਫੈਮਿਲੀ ਤੋਂ ਬੈਕਗ੍ਰਾਉਂਡ ਰੱਖਦੇ ਸੀ, ਕਿਸਾਨ ਫੈਮਿਲੀ ਦਾ ਪਿਛੋਕੜ ਸੀ ਇਹਨਾਂ ਦਾ। ਤੇ ਜਿਹੜੀ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਕੋਈ ਗਰੀਬ ਪਰਿਵਾਰ ਉੱਠ ਕੇ ਅੱਗੇ ਵੱਧਦਾ ਹੈ ਤੇ ਇਹੋ ਜਿਹੇ ਸਕੈਮਰਸ ਅੱਗੇ ਆਉਂਦੇ ਆ, ਤਾਂ ਬਹੁਤ ਸ਼ਰਮ ਮਹਿਸੂਸ ਹੁੰਦੀ ਆ ਆਪਾਂ ਨੂੰ ਐਜ਼ PUNJABI ਕਿ ਬਈ ਇਹੋ ਜਿਹੇ ਬੰਦੇ ਆਪਣੇ PUNJAB ਦੇ ਵਿੱਚ ਵੀ ਜਨਮ ਲਿਆ। ਹੁਣ ਕਈ ਬੰਦੇ ਮੌਤ ਦੇ ਉੱਤੇ ਬੜਾ ਕੁਝ ਲਿਖੀ ਜਾਂਦੇ, ਕੀ ਕਰੀ ਜਾਂਦੇ, ਪਰ ਅਸੀਂ ਤਾਂ ਉਹ ਸੱਚਾਈ ਤੁਹਾਡੇ ਮੂਹਰੇ ਲੈ ਕੇ ਆਉਣੀ ਆ FINANCIAL EDUCATION ਦੇ ਰਿਲੇਟਡ ਕਿ ਬਈ ਕੀ ਹੋਇਆ ਸੀ, ਕਿਹੜਾ ਸਕੈਮ ਕਿਵੇਂ ਹੋਇਆ ਸੀ, ਉਹਦੀਆਂ ਕੇਸ ਸਟੱਡੀਜ਼ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਸਾਡਾ ਫਰਜ਼ ਆ। ਫਿਰ ਇਸ ਤੋਂ ਬਾਅਦ ਜਦੋਂ ਨਿਰਮਲ ਸਿੰਘ ਭੰਗੂ ਸਟਾਰਟਿੰਗ ਦੇ ਵਿੱਚ ਆਪਾਂ ਸਟੋਰੀ ਦੀ ਗੱਲ ਕਰਦੇ ਹਾਂ, ਸਟਾਰਟਿੰਗ ਦੇ ਵਿੱਚ ਨਿਰਮਲ ਸਿੰਘ ਭੰਗੂ ਇੱਕ ਦੋਜੀ ਸੀ, ਸਾਈਕਲ ਦੇ ਉੱਪਰ ਢੋਲੀਆਂ ਰੱਖ ਕੇ ਦੁੱਧ ਦੀਆਂ ਤੇ ਨਾਲ ਤੁਰੇ ਫਿਰਦੇ ਰਹਿੰਦੇ ਸੀ ਤੇ ਦੋਜੀ ਸੀ, ਘਰਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੁੱਧ ਵਰਤਾਉਂਦਾ ਹੁੰਦਾ ਸੀਗਾ। ਤੇ ਇਹ ਕੀ ਹੋਇਆ ਕਿ ਜਦੋਂ ਨਿਰਮਲ ਸਿੰਘ ਭੰਗੂ ਇਸ ਕੰਮ ਤੋਂ ਬਾਅਦ ਆਪਣੀ ਨੌਕਰੀ ਲੱਭਣ ਵਾਸਤੇ, ਕਿਉਂਕਿ ਉਸ ਟਾਈਮ 1980 ਦੇ ਦਹਾਕੇ ਦੀ ਗੱਲ ਕਰੀਏ ਤਾਂ PUNJAB ਦੇ ਜਿਹੜੇ ਲੋਕ ਆ ਉਹ ਕਲਕੱਤੇ ਜ਼ਿਆਦਾਤਰ ਕੰਮ ਕਰਨ ਲਈ ਜਾਂਦੇ ਸੀ, ਜੌਬਸ ਵਾਸਤੇ। ਕਲਕੱਤੇ ਵਰਗੇ ਸ਼ਹਿਰਾਂ ਨੂੰ ਬਹੁਤ ਵੱਡੀ ਪ੍ਰਾਇੋਰਟੀ ਦਿੱਤੀ ਜਾਂਦੀ ਸੀ। ਅੱਜ ਵੀ ਕੁਝ ਉਸ ਟਾਈਮ ਦੇ ਗਏ ਪੰਜਾਬੀਆਂ ਦੇ ਪਰਿਵਾਰ ਕਲਕੱਤੇ ਦੇ ਵਿੱਚ ਰਹਿੰਦੇ ਆ। ਕਿ ਇਹ ਕਲਕੱਤੇ ਗਿਆ, ਉੱਥੇ ਜਾ ਕੇ ਜਿਹੜੀ ਕੰਪਨੀ ਦੇ ਵਿੱਚ ਇਹ ਕੰਮ ਕਰਨ ਲੱਗਾ ਤੇ ਉਹ ਕੰਪਨੀ ਕਿਸੇ ਫਰਾਡ ਦੇ ਚੱਲਦੇ ਬੰਦ ਹੋ ਗਈ। ਤਾਂ ਫਿਰ ਇਹਨੇ ਸੋਚਿਆ ਕਿ ਮੈਂ ਆਪਦਾ PUNJAB ਵਾਪਸ ਆ ਜਾਂ, ਤੇ PUNJAB ਵਾਪਸ ਆਉਣ ਤੋਂ ਪਹਿਲਾਂ ਹੀ ਇਹਨੂੰ ਨੌਕਰੀ ਮਿਲ ਗਈ ਪਰਲ ਗੋਲਡਨ ਫੋਰੈਸਟ ਕਾਰਪੋਰੇਸ਼ਨ ਦੇ ਵਿੱਚ। ਇਹ ਹੁਣ ਕੰਪਨੀ ਇੱਕ ਅਲੱਗ ਦਾ ਸਕੈਮ ਸੀ। ਇਹ ਕਹਿੰਦੀ ਸੀ ਕਿਸਾਨਾਂ ਨੂੰ ਕਿ ਬਈ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਸਾਨੂੰ ਦਰਖਤ ਲਾਉਣ ਨੂੰ ਦਿਓ, ਉਹਨਾਂ ਤੋਂ ਪੈਸੇ ਲੈਂਦੀ ਸੀ ਤੇ 10 ਸਾਲਾਂ ਸਾਗਵਾਨ ਦੇ ਦਰਖਤ ਬੇਸਿਕਲੀ, ਤੇ ਸਾਗਵਾਨ ਦੇ ਦਰਖਤ ਜਦੋਂ ਲੱਗ ਜਾਣਗੇ ਤੇ ਵੱਡੇ ਹੋ ਜਾਣਗੇ ਤੇ ਅਸੀਂ ਵੇਚ ਕੇ ਤੁਹਾਨੂੰ ਪੈਸੇ ਦੇਵਾਂਗੇ ਤੇ ਬਹੁਤ ਮੋਟੀ ਕਮਾਈ ਦੇਵਾਂਗੇ। ਤਾਂ 10 ਸਾਲ ਕਦੋਂ ਆਏ? ਹੁਣ ਇਹ ਚੀਜ਼ ਨਿਰਮਲ ਸਿੰਘ ਵੀ ਸਮਝ ਗਿਆ ਸੀ ਕਿ ਇਹੋ ਜਿਹੇ ਸਕੈਮਸ ਦੇ ਵਿੱਚ ਕਦੋਂ 10 ਸਾਲ ਆਏ, 10 ਸਾਲਾਂ ਦੇ ਵਿੱਚ ਤਾਂ ਦੁਨੀਆ ਪੂਰੀ ਦੀ ਪੂਰੀ ਘੁੰਮ ਜਾਂਦੀ ਆ ਤੇ ਕਿਹਨੇ ਪੈਸੇ ਦੇਣੇ ਆ, ਤੇ ਬਸ ਪੈਸੇ ਲੈ ਲੈ ਕੇ ਲੋਕਾਂ ਤੋਂ ਰੱਖੀ ਰੱਖੇ। ਤਾਂ ਕੀ ਹੋਇਆ ਕਿ ਜਦੋਂ ਲੋਕਾਂ ਨੇ ਇਹ ਚੀਜ਼ ਕੀਤੀ, ਸਾਰਾ ਕੁਝ ਹੋਇਆ, ਤਾਂ ਨਿਰਮਲ ਸਿੰਘ ਇਨਸਪਾਇਰ ਹੋ ਗਿਆ ਖੁਦ ਇੱਕ ਸਕੈਮ ਕਰਨ ਨੂੰ। ਤਾਂ ਉਹਨੇ ਪਰਲਸ ਗਰੁੱਪ ਨਾਮ ਦੀ, PACL ਨਾਮ ਦੀ ਇੱਕ ਕੰਪਨੀ ਕ੍ਰੀਏਟ ਕੀਤੀ, ਜਿਹਦੇ ਵਿੱਚ ਉਹਨੇ ਇੱਕ ਪਿਰਾਮਿਡ ਸਕੀਮ ਸਟਾਰਟ ਕੀਤੀ ਕਿ ਬਈ ਤੁਸੀਂ ਆਪ ਜੁੜੋ, ਫਿਰ ਤਿੰਨ ਬੰਦੇ ਜੋੜੋ, ਉਹ ਗਾਂਹ ਤਿੰਨ ਬੰਦੇ ਜੋੜਨ, ਉਹ ਗਾਂਹ ਤਿੰਨ ਬੰਦੇ ਜੋੜਨ। ਉਹਨੇ ਆਪਦੇ ਹੀ ਏਜੰਟਸ ਬਣਾਉਣੇ ਸ਼ੁਰੂ ਕਰਤੇ।
ਇੱਕ ਕੰਪਨੀ ਬਣਾਈ ਜਿਹਦੇ ਵਿੱਚ ਉਹਨੇ ਪ੍ਰੋਡਕਟ ਕੀ ਰੱਖਿਆ। ਹੁਣ ਕਿਉਂਕਿ ਕੋਈ ਕੰਪਨੀ ਬਣੂਗੀ, ਪ੍ਰੋਡਕਟ ਤਾਂ ਵੇਚੂਗੀ ਨਾ, ਉਹ ਰੱਖਿਆ ਲਾਲਚ। ਸਭ ਤੋਂ ਵੱਡਾ ਪ੍ਰੋਡਕਟ ਨਿਰਮਲ ਸਿੰਘ ਭੰਗੂ ਦਾ ਲਾਲਚ ਸੀ। ਤਾਂ ਲਾਲਚ ਦਾ ਮਤਲਬ ਕੀ ਹੋਇਆ ਕਿ ਇਹ ਕਹਿੰਦੇ ਸੀ ਕਿ ਵੀ ਤੁਸੀਂ ਆਪਦਾ ਪੈਸਾ ਸਾਡੀ ਕੰਪਨੀ 'ਚ ਇਨਵੈਸਟ ਕਰੋ, ਆਪਦਾ ਪੈਸਾ ਸਾਨੂੰ ਦਿਓ, ਠੀਕ ਹੈ, ਅਸੀਂ ਉਹਨੂੰ 5-6 ਸਾਲਾਂ ਵਿੱਚ ਦੁੱਗਣਾ ਕਰ ਦਿਆਂਗੇ, 5-6 ਸਾਲਾਂ 'ਚ ਤੁਹਾਨੂੰ ਦੁੱਗਣਾ ਕਰ ਦਿਆਂਗੇ। ਤੇ ਜੇ ਤੁਸੀਂ 6 ਸਾਲਾਂ ਬਾਅਦ ਵੀ, 5 ਸਾਲਾਂ ਬਾਅਦ ਵੀ ਤੁਸੀਂ ਕਹੋਗੇ ਨਹੀਂ ਜੀ ਅਸੀਂ ਹਜੇ ਪੈਸਾ ਹੋਰ ਲਾ ਸਕਦੇ ਹਾਂ, ਰੱਖ ਸਕਦੇ ਹਾਂ, 4 ਸਾਲ ਜੇ ਤੁਸੀਂ ਹੋਰ ਰੱਖੋਗੇ, 10 ਸਾਲ ਦੋਗੇ, ਤਾਂ ਪੈਸਾ ਤੁਹਾਡਾ 4 ਗੁਣਾ ਹੋ ਕੇ ਤੁਹਾਨੂੰ ਮਿਲੂਗਾ। ਇੱਕ ਲਾਲਚ ਹੀ ਇਹਨਾਂ ਦਾ ਪ੍ਰੋਡਕਟ ਸੀ। ਐਂਡ ਇਹ ਕਰਨ ਵਾਸਤੇ ਉਹਨੇ ਲੋਕਾਂ ਨੂੰ ਹੀ ਆਪਦਾ ਏਜੰਟ ਬਣਾਇਆ। ਏਜੰਟ ਨੂੰ 20% ਕਮਿਸ਼ਨ ਮਿਲਦਾ ਸੀ। ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਲੋਕ ਆਪਦੇ ਪੈਸੇ ਲਾਉਂਦੇ ਰਹੇ। ਬਹੁਤ ਸਾਰੇ ਲੋਕਾਂ ਨੇ ਆਪਦੀਆਂ ਜ਼ਮੀਨਾਂ ਵੇਚ ਕੇ ਪੈਸੇ ਲਾਏ, ਬਹੁਤ ਕੁਝ ਹੋਇਆ। ਗਰੀਬਾਂ ਨੇ ਇਕੱਠੇ ਕਰਕੇ, ਕੋਈ ਕਿਵੇਂ, ਕੋਈ ਦਿਹਾੜੀ ਦੱਪੇ ਵਾਲਾ ਬੰਦਾ, ਇਸ ਤਰੀਕੇ ਨਾਲ ਪੈਸੇ ਇਕੱਠੇ ਕਰਕੇ ਆਪਦੇ ਪਰਲਸ ਗਰੁੱਪ ਦੇ ਵਿੱਚ ਇਨਵੈਸਟ ਕਰਦੇ ਨੇ। ਤਾਂ 1996 ਜਦੋਂ ਪਰਲਸ ਗਰੁੱਪ ਇਹਨਾਂ ਨੇ ਬਣਾਈ ਤਾਂ ਉਹਦੇ ਵਿੱਚ ਇਹਨਾਂ ਨੇ ਤਿੰਨ ਚੀਜ਼ਾਂ ਦਿੱਤੀਆਂ। ਇੱਕ ਤਾਂ ਤੁਹਾਨੂੰ ਕਹਤਾ ਕਿ ਪੈਸੇ ਦੁੱਗਣੇ 5-6 ਸਾਲ ਦੇ ਵਿੱਚ, ਜਾਂ ਇਹ ਕਹਿੰਦੇ ਸੀ ਉਹਦੇ ਬਦਲੇ ਤੁਹਾਨੂੰ ਅਸੀਂ ਜ਼ਮੀਨ ਦੇ ਦਿਆਂਗੇ। ਇਹ ਕਹਿੰਦੇ ਕੀ ਸੀ ਜਦੋਂ ਕਹਿੰਦੇ ਸੀ ਪੈਸੇ ਲਾਉਂਗੇ ਕਿਵੇਂ, ਦੁੱਗਣੇ ਕਿਵੇਂ ਕਰਕੇ ਦਿਓਗੇ, ਇਹ ਇੱਕ ਬੜਾ ਵੱਡਾ ਸਵਾਲ ਸੀ। ਸਰਕਾਰ ਵੀ ਇਹਨਾਂ ਨੂੰ ਸਵਾਲ ਪੁੱਛਦੀ ਸੀ, ਲੋਕ ਵੀ ਇਹਨਾਂ ਨੂੰ ਸਵਾਲ ਪੁੱਛਦੇ ਸੀ। ਤਾਂ ਇਹ ਕਹਿੰਦੇ ਸੀ ਕਿ ਅਸੀਂ ਇਹ ਪੈਸਾ ਤੁਹਾਡੇ ਤੋਂ ਲੈ ਕੇ ਅਸੀਂ ਇਕੱਠਾ ਕਰਕੇ ਪੈਸਾ ਬਹੁਤ ਵੱਡੇ ਵੱਡੀਆਂ ਜ਼ਮੀਨਾਂ ਖਰੀਦਾਂਗੇ, ਜ਼ਮੀਨਾਂ ਖਰੀਦ ਕੇ ਉੱਤੇ ਪ੍ਰਾਪਰਟੀਆਂ ਬਣਾਵਾਂਗੇ, ਸ਼ਹਿਰ ਵਸਾਇਆ ਕਰਾਂਗੇ ਤੇ ਉਸ ਤੋਂ ਬਾਅਦ ਉਹਦੀ ਮਹਿੰਗਾ ਕਰਕੇ ਉਹਨੂੰ ਵੇਚਿਆ ਕਰਾਂਗੇ ਤੇ ਤੁਹਾਨੂੰ ਤੁਹਾਡੇ ਪੈਸੇ ਵਾਪਸ ਕਰ ਦਿਆ ਕਰਾਂਗੇ। ਇਹ ਦਿਖਾਉਂਦੇ ਸੀਗੇ। ਪਰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਉਹ ਇਨਵੈਸਟ ਕੀਤਾ ਕਿੱਥੇ, ਰਾਜਸਥਾਨ ਦੇ ਵਿੱਚ ਬੰਜਰ ਜ਼ਮੀਨਾਂ ਲੈ ਕੇ, ਜਿਹੜੀਆਂ ਕੁਝ ਹਜ਼ਾਰਾਂ ਦੇ ਭਾਅ ਨੂੰ ਲੈ ਕੇ ਇਹਨਾਂ ਨੇ ਲੋਕਾਂ ਨੂੰ ਦਿਖਾਈਆਂ, ਤੇ ਬਾਅਦ 'ਚ ਜਦੋਂ ਕੇਸ ਚੱਲਿਆ ਸੁਪਰੀਮ ਕੋਰਟ ਨੂੰ ਵੀ ਇਹਨਾਂ ਨੇ ਬੰਜਰ ਜ਼ਮੀਨਾਂ ਹੀ ਕਾਗਜ਼ਾਂ ਵਿੱਚ ਦਿਖਾ ਦਿੱਤੀਆਂ ਕਿ ਸਾਡੇ ਕੋਲ ਇੰਨਾ ਹਜ਼ਾਰ ਕਿੱਲੇ ਆ, ਇੰਨੇ 2000 ਕਿੱਲੇ ਆ, 5000 ਕਿੱਲੇ ਆ। ਇਸ ਤਰੀਕੇ ਨਾਲ ਇਹਨਾਂ ਨੇ ਦਿਖਾਉਣਾ ਸ਼ੁਰੂ ਕੀਤਾ। ਤੇ ਫਿਰ ਜਦੋਂ 1999 ਦੇ ਵਿੱਚ ਸੇਬੀ, ਹੁਣ ਸੇਬੀ ਮੈਂ ਪਹਿਲਾਂ ਦੱਸ ਦਿੰਦਾ ਕੀ ਆ। ਸੇਬੀ ਇੱਕ ਆਰਗੇਨਾਈਜੇਸ਼ਨ ਦਾ ਨਾਮ ਆ, ਇੱਕ ਸਰਕਾਰੀ ਐਸੋਸੀਏਸ਼ਨ ਦਾ ਨਾਮ ਆ, ਜੋ ਕਿ ਧਿਆਨ ਰੱਖਦੀ ਆ ਕਿ ਕੋਈ ਵੀ ਇਹੋ ਜਿਹੀ ਸਕੀਮ ਪੈਸੇ ਨੂੰ ਲੈ ਕੇ ਜਿਹੜੀ ਲੋਕਾਂ ਨਾਲ ਧੋਖਾਧੜੀ ਕਰੇ ਉਹ ਨਾ ਹੋਵੇ, ਚਾਹੇ ਉਹ ਪਿਰਾਮਿਡ ਸਕੀਮ ਹੋਵੇ, ਚਾਹੇ ਉਹ ਸਟਾਕ ਮਾਰਕੀਟ ਹੋਵੇ, ਸ਼ੇਅਰ ਬਾਜ਼ਾਰ ਨੂੰ ਉੱਪਰ ਥੱਲੇ ਕਰਨਾ ਹੋਵੇ। ਤਾਂ ਹਰਸ਼ਦ ਮਹਿਤਾ ਦੇ ਸਕੈਮ ਦੇ ਵਿੱਚ ਵੀ ਸੇਬੀ ਦਾ ਇੱਕ ਵੱਡਾ ਰੋਲ ਸੀਗਾ। ਹੁਣ ਜਿਹੜੇ ਸਕੈਮ ਪਿੱਛੇ ਜੇ ਫੜੇ ਗਏ ਉਹਨਾਂ ਦੇ ਵਿੱਚ ਵੀ ਸੇਬੀ ਦਾ ਵੱਡਾ ਰੋਲ ਸੀ। ਸੇਬੀ ਇੱਕ ਸਰਕਾਰੀ ਐਸੋਸੀਏਸ਼ਨ ਆ ਜੋ ਠੱਗੀ ਨੂੰ, ਫਾਈਨੈਂਸ਼ੀਅਲ ਠੱਗੀ ਨੂੰ ਰੋਕਦੀ ਆ। ਤਾਂ 1999 ਵਿੱਚ ਸੇਬੀ ਫਾਰਮ ਹੋ ਗਈ ਤਾਂ ਸੇਬੀ ਨੇ ਇਹ ਚੀਜ਼ 2003-4 ਦੇ ਨੀਅਰ ਅਬਾਊਟ ਸਾਬਤ ਕਰਤੀ ਕਿ ਬਈ ਜਿਹੜੀ ਪਰਲਸ ਗਰੁੱਪ ਦੀ ਕੰਪਨੀ ਆ, ਪਰਲਸ ਗਰੁੱਪ ਦਾ ਜਿਹੜਾ ਕੰਮ ਆ, ਇਹ ਇੱਕ ਸਕੈਮ ਆ ਜਾਂ ਇਹ ਇੱਕ ਪਿਰਾਮਿਡ ਸਕੀਮ ਹੈਗੀ ਆ। ਤਾਂ ਇਹ ਸੇਬੀ ਨੇ 2003 ਦੇ ਨੀਅਰ ਅਬਾਊਟ ਸਾਬਿਤ ਕਰਤੀ। ਐਂਡ ਜਦੋਂ ਇਹ ਸਾਬਤ ਕੀਤੀ ਤਾਂ ਸੁਪਰੀਮ ਕੋਰਟ ਨੇ ਇਹ ਚੀਜ਼ ਉਹਨਾਂ ਤੋਂ ਮੰਗੀ ਵੀ ਦੱਸੋ ਤੁਸੀਂ ਇਹ ਪੈਸਾ ਲੋਕਾਂ ਤੋਂ ਲੈ ਕੇ ਕਿੱਥੇ ਇਨਵੈਸਟ ਕਰਦੇ ਆ। ਤਾਂ ਜਿਹੜੀ ਪਰਲਸ ਗਰੁੱਪ ਸੀ ਉਹਨਾਂ ਨੇ ਰਾਜਸਥਾਨ ਦੇ ਵਿੱਚ ਆਪਣੀ ਬੰਜਰ ਜ਼ਮੀਨਾਂ ਦਿਖਾਉਣੀਆਂ ਸ਼ੁਰੂ ਕਰਤੀਆਂ ਕਿ ਵੀ ਸਾਡੇ ਕੋਲ ਤਾਂ ਜ਼ਮੀਨ ਆ। ਸਟਾਰਟਿੰਗ ਦੇ ਵਿੱਚ ਤਾਂ ਬਹੁਤ ਸਾਰੇ ਲੋਕਾਂ ਨੂੰ ਪੈਸਾ ਮਿਲਿਆ ਵੀ, ਪੈਸੇ ਗਰੋ ਵੀ ਹੋਏ, ਜਿਵੇਂ ਕੁਝ ਗਰੀਬ ਤਬਕੇ ਦੇ ਲੋਕ ਆ ਜਿਹੜੇ ਮੋਟਰਸਾਈਕਲ ਲੈਣ ਲੱਗ ਗਏ, ਗਿਫਟ ਦਿੰਦੀ ਸੀ ਕੰਪਨੀ ਬਹੁਤ ਸਾਰੇ ਹਨਾ ਲੋਕਾਂ ਨੂੰ। ਤਾਂ ਉਹਦੇ ਵਿੱਚ ਕੀ ਸੀ, ਜਿਹੜੇ ਮੋਟਰਸਾਈਕਲ ਲੈਣ ਲੱਗ ਗਏ, ਮੋਟਰਸਾਈਕਲ ਤੋਂ ਗੱਡੀਆਂ ਮਿਲਣ ਲੱਗ ਗਈਆਂ, ਤਾਂ ਲੋਕਾਂ ਨੂੰ ਇਨਸਪੀਰੇਸ਼ਨ ਪੈਦਾ ਹੋਈ, ਯਾਰ ਇਹ ਪਰਲਸ ਗਰੁੱਪ 'ਚ ਪੈਸਾ ਲਾਉਂਦੇ ਆ ਤਾਂ ਇਹ ਗਰੋ ਕਰ ਰਹੇ ਆ, ਅਸੀਂ ਗਰੋ ਨਹੀਂ ਕਰ ਰਹੇ। ਤਾਂ ਉਹਦੇ ਨਾਲ ਇੱਕ ਭੇਡ ਚਾਲ ਪੈਦਾ ਹੋ ਗਈ ਪੂਰੇ ਇੰਡੀਆ ਦੇ ਵਿੱਚ ਹੀ। PUNJAB ਦੇ ਲੋਕਾਂ ਦਾ ਪੈਸਾ ਇਹਦੇ ਵਿੱਚ ਲੱਗਿਆ, ਬਹੁਤ ਜ਼ਿਆਦਾ ਲੱਗਿਆ, ਪਰ ਜੇ ਆਪਾਂ ਕੰਪੇਅਰ ਕਰੀਏ ਬਾਕੀ ਸਟੇਟਾਂ ਨਾਲ ਤਾਂ ਬਾਕੀ ਸਟੇਟਾਂ 'ਚ PUNJAB ਨਾਲੋਂ ਬਹੁਤ ਜ਼ਿਆਦਾ ਇਨਵੈਸਟਮੈਂਟ ਹੋਈ ਆ ਪਰਲਸ ਗਰੁੱਪ ਦੇ ਵਿੱਚ, ਜੋ ਲੋਕ ਜ਼ਿਆਦਾ ਲੁੱਟੇ ਗਏ ਆ ਬਾਕੀ ਸਟੇਟਾਂ ਦੇ ਵਿੱਚ।
ਤਾਂ ਕੀ ਹੈ ਕਿ ਜਦੋਂ ਪਰਲਸ ਗਰੁੱਪ ਆ, ਉਹ ਆਪਣੇ ਏਜੰਟਸ ਨੂੰ ਮੋਟੀਵੇਟ ਕਰਦੀ ਸੀ ਐਂਡ ਜਿਹੜੇ ਏਜੰਟ, ਜਿਹੜੇ ਲੋਕ ਇਹਦੇ ਵਿੱਚ ਪੈਸਾ ਲਾਉਂਦੇ ਸੀ, ਚੱਲ ਠੀਕ ਆ, ਬਹੁਤ ਲੋਕ ਇਹੋ ਜਿਹੇ ਵੀ ਸੀ ਜਿਹਨਾਂ ਨੇ ਲੱਖਾਂ ਰੁਪਈਆ ਲਾਇਆ, ਕਰੋੜਾਂ ਰੁਪਈਆ ਲਾਇਆ, ਪਰ ਜ਼ਿਆਦਾਤਰ ਲੋਕ ਉਹ ਵੀ ਸੀ ਜਿਹੜੇ ਦਿਹਾੜੀ ਦੱਪੇ ਵਾਲੇ ਬੰਦੇ, ਜਿਹੜੇ ਹੁਣ ਦਿਹਾੜੀ ਦਾ 200 ਰੁਪਈਆ ਕਮਾਉਂਦੇ ਆ, 300 ਰੁਪਈਆ ਕਮਾਉਂਦੇ ਆ, ਉਹਦੇ ਵਿੱਚੋਂ ਉਹ 100 ਰੁਪਈਆ ਡੇਲੀ ਦਾ ਪਰਲਸ ਗਰੁੱਪ ਚਲਾ ਰਿਹਾ, ਡੇਲੀ ਦਾ ਜੁੜ ਕੇ ਲਾ ਰਿਹਾ, ਹਨਾ, ਉਹ ਬੰਦੇ ਜ਼ਿਆਦਾ ਸੀ। ਐਂਡ ਉਹਨਾਂ ਬੰਦਿਆਂ ਨੂੰ, ਆਪਦਾ ਦਿਹਾੜੀ ਦੱਪੇ ਵਾਲੇ ਬੰਦੇ ਨੂੰ ਕਿੰਨੀ ਕੁ ਨੌਲੇਜ ਹੁੰਦੀ ਹੈ, ਤੁਹਾਨੂੰ ਵੀ ਪਤਾ ਹੀ ਹੈ ਕਿ ਉਹਨੂੰ ਇੰਨਾ ਉਹ ਦੁਨੀਆ ਦੇ ਵਿੱਚ ਵਿਚਰਿਆ ਨਹੀਂ ਹੁੰਦਾ। ਉਹਨਾਂ ਨੂੰ ਇਹ ਬਿਲਕੁਲ ਇੰਟਰਸਟ ਨਹੀਂ ਸੀਗਾ ਕਿ ਇਹ ਜਿਹੜਾ ਪੈਸਾ ਸਾਡੇ ਤੋਂ ਲੈ ਰਹੇ ਆ ਜਾਂ ਲੋਕਾਂ ਤੋਂ ਇਕੱਠਾ ਕਰ ਰਹੇ ਆ, ਇਹ ਕਹਿ ਰਹੇ ਆ ਕਿ ਅਸੀਂ ਪ੍ਰਾਪਰਟੀ 'ਚ ਇਨਵੈਸਟ ਕਰਕੇ ਤੁਹਾਨੂੰ ਦੁੱਗਣੇ ਕਰਕੇ ਮੋੜਾਂਗੇ 5-6 ਸਾਲਾਂ ਦੇ ਵਿੱਚ, ਤਾਂ ਇਹ ਪ੍ਰਾਪਰਟੀ ਬਣਾ ਕਿੱਥੇ ਰਹੇ ਆ, ਕਿੱਥੇ ਜ਼ਮੀਨਾਂ ਖਰੀਦ ਰਹੇ ਆ, ਕਿੱਥੇ ਪ੍ਰਾਪਰਟੀ ਬਣਾ ਰਹੇ ਆ, ਪ੍ਰਾਪਰਟੀ ਐਕਚੁਅਲ 'ਚ ਬਣ ਵੀ ਰਹੀ ਹੈ। ਇਸ ਬਾਰੇ ਜਿਹੜੇ ਲੋਕ ਇਨਵੈਸਟ ਕਰਦੇ ਸੀ, ਉਹਨਾਂ ਦਾ ਕੋਈ ਵੀ ਕੰਸਰਨ ਨਹੀਂ ਸੀ। ਬਸ ਮਾਰਕੀਟਿੰਗ ਪੈਂਫਲੇਟਾਂ ਉੱਤੇ, ਸਕਰੀਨਾਂ ਦੇ ਉੱਪਰ ਦਿਖਾ ਦਿਖਾ ਕੇ ਲੋਕਾਂ ਨੂੰ ਭਰਮਾਈ ਜਾਂਦੇ ਸੀ ਕਿ ਅਸੀਂ ਬਹੁਤ ਕੁਝ ਵਧੀਆ ਤੇ ਬਹੁਤ ਕੁਝ ਵੱਡਾ ਕਰ ਰਹੇ ਹਾਂ। ਫਿਰ ਜਦੋਂ ਲੋਕਾਂ ਕੋਲ ਸ਼ਿਕਾਇਤਾਂ ਜਾਣ ਲੱਗੀਆਂ ਤੇ ਸੇਬੀ ਨੇ ਕੀ ਕੀਤਾ? ਸੇਬੀ ਨੇ 2003 ਦੇ ਵਿੱਚ ਰਾਜਸਥਾਨ ਦੀ ਹਾਈ ਕੋਰਟ ਦੇ ਵਿੱਚ ਪਰਲਸ ਗਰੁੱਪ ਦੇ ਉੱਪਰ ਕੇਸ ਕਰਤਾ, ਪਰ ਇਸ ਕੇਸ ਵਿੱਚ ਪਰਲਸ ਗਰੁੱਪ ਜਿੱਤਿਆ। ਕਿਉਂ? ਕਿਉਂਕਿ ਸੇਬੀ ਹੈਗੀ ਆ ਫਾਈਨੈਂਸ਼ੀਅਲ ਸਕੈਮਸ ਨੂੰ ਰੋਕਣ ਵਾਸਤੇ, ਫਾਈਨੈਂਸ਼ੀਅਲ ਸਕੈਮਸ ਨੂੰ ਰੋਕਣ ਵਾਸਤੇ, ਤੇ ਜਿਹੜਾ ਪਰਲਸ ਗਰੁੱਪ ਸੀਗਾ, ਇਹ ਆਪਦੇ ਮਹਿੰਗੇ ਵਕੀਲਾਂ ਦੇ ਨਾਲ ਇਹ ਸਾਬਤ ਕਰਨ ਦੇ ਵਿੱਚ ਕਾਮਯਾਬ ਹੋ ਗਈ ਕਿ ਪਰਲਸ ਗਰੁੱਪ ਆ ਜਿਹੜਾ ਇੱਕ ਫਾਈਨੈਂਸ਼ੀਅਲ ਕੰਪਨੀ ਹੈ ਹੀ ਨਹੀਂ, ਇਹ ਇੱਕ ਪ੍ਰਾਪਰਟੀ ਇਨਵੈਸਟਮੈਂਟ ਕੰਪਨੀ ਆ। ਲੋਕ ਸਾਨੂੰ ਪੈਸਾ ਦਿੰਦੇ ਆ ਪ੍ਰਾਪਰਟੀ ਦੇ ਲਾਉਣ ਨੂੰ ਤੇ ਅਸੀਂ ਜ਼ਮੀਨਾਂ ਖਰੀਦਦੇ ਆ। ਐਂਡ ਉਸ ਟਾਈਮ ਦੇ ਵਿੱਚ ਜਿਹੜੇ ਪਰਲਸ ਗਰੁੱਪ ਦੇ ਲੀਗਲ ਐਡਵਾਈਜ਼ਰ ਸੀ, ਹੋਰ ਕੋਈ ਨਹੀਂ, ਆਪਣੇ ਇੰਡੀਆ ਦੇ ਹੀ ਫਾਈਨੈਂਸ ਮਿਨਿਸਟਰ ਅਰੁਣ ਜੇਟਲੀ ਸੀ। ਤਾਂ ਪਰਲਸ ਗਰੁੱਪ ਕੋਲੇ ਪੈਸਾ ਸੀ, ਪੈਸੇ ਪਤਾ, ਮੈਂ ਇਹ ਚੀਜ਼ ਮਹਿਸੂਸ ਕਰਦਾ ਹੁੰਦਾ ਕਿ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਤੁਸੀਂ ਗਰੀਬ ਤਾਂ ਹੈਗੇ ਹੀ ਹੈਗੇ ਆ, ਮਜਬੂਰ ਵੀ ਆ, ਪਰ ਜੇ ਤੁਹਾਡੇ ਕੋਲੇ ਪੈਸਾ ਨਾ, ਪੈਸਾ ਕੱਲਾ ਨਹੀਂ ਆਉਂਦਾ ਕਿਸੇ ਬੰਦੇ ਕੋਲੇ, ਪੈਸੇ ਦੇ ਨਾਲ ਪਾਵਰ ਵੀ ਆ ਜਾਂਦੀ ਹੈ। ਤਾਂ ਉਹ ਪਾਵਰ ਨੂੰ ਯੂਜ਼ ਕਰਕੇ ਉਹ ਕੋਰਟ ਦੇ ਵਿੱਚ 2003 ਵਾਲਾ ਜਿਹੜਾ ਕੇਸ ਉਹਨਾਂ ਨੇ ਕੀਤਾ ਸੀ ਸੇਬੀ ਨੇ, ਉਹ ਜਿੱਤ ਗਏ, ਇਹ ਸਾਬਤ ਕਰਕੇ ਕਿ ਅਸੀਂ ਫਾਈਨੈਂਸ਼ੀਅਲ ਕੰਪਨੀ ਹੈ ਹੀ ਨਹੀਂ, ਅਸੀਂ ਤਾਂ ਇੱਕ ਪ੍ਰਾਪਰਟੀ ਇਨਵੈਸਟਮੈਂਟ ਕੰਪਨੀ ਹੈ। ਹੁਣ ਨਿਰਮਲ ਸਿੰਘ ਭੰਗੂ ਨੂੰ ਇਹ ਤਾਂ ਪਤਾ ਸੀਗਾ ਕਿ ਜਿਹੜਾ ਮੇਰਾ ਸਕੈਮ ਹੈ, ਬਾਹਲਾ ਟਾਈਮ ਨਹੀਂ ਚੱਲਣਾ, ਇਹ ਕਿਸੇ ਨਾ ਕਿਸੇ ਦਿਨ ਫੜਿਆ ਹੀ ਜਾਣਾ। ਫਿਰ ਬਾਕੀ ਸਕੈਮਰਸ ਵਾਂਗੂ, ਚਾਹੇ ਹਰਸ਼ਦ ਮਹਿਤਾ ਹੋਵੇ, ਚਾਹੇ ਵਿਜੇ ਮਾਲਿਆ ਹੋਵੇ, ਉਹਨੇ ਸਿਆਸਤਦਾਨਾਂ ਦੇ ਨਾਲ ਆਪਦੇ ਲਿੰਕ ਬਣਾਉਣੇ ਸ਼ੁਰੂ ਕਰਤੇ ਤੇ ਅੱਗੇ ਵਧਣਾ ਸ਼ੁਰੂ ਕਰਤਾ। ਜਿਵੇਂ ਕਿ PUNJAB ਦੇ ਵਿੱਚ ਤੁਸੀਂ ਦੇਖਿਆ ਹੋਊਗਾ ਮਸ਼ਹੂਰ ਕਬੱਡੀ ਕੱਪ, ਆਪਾਂ ਨੂੰ ਲੱਗਦਾ ਕਿ ਬਈ ਉਹ ਸਰਕਾਰਾਂ ਕਰਾ ਰਹੀਆਂ, ਸਰਕਾਰਾਂ ਦਾ ਪੈਸਾ ਲੱਗ ਰਿਹਾ ਕਬੱਡੀ ਕੱਪ ਦੇ ਉੱਪਰ, ਤਾਂ ਪਰ ਉਹ ਕਬੱਡੀ ਕੱਪ ਪਰਲਸ ਗਰੁੱਪ ਤੋਂ ਸਪਾਂਸਰਡ ਸੀਗਾ ਤਾਂ ਕਿ ਸਰਕਾਰਾਂ ਦੇ ਵਿੱਚ ਲਿੰਕ ਬਣ ਸਕੇ। ਇਦਾਂ ਹੀ ਉਹਨੇ PUNJAB ਦੀ ਜਿਹੜੀ ਟੀਮ ਆ IPL ਦੀ, ਉਹਦੇ ਵਿੱਚ ਵੀ ਉਹਨੇ ਸ਼ਰਟਾਂ ਦੇ ਉੱਪਰ ਵੀ ਪਰਲਸ ਗਰੁੱਪ ਸਪਾਂਸਰਡ ਬਾਈ ਲਿਖਣ ਆਉਣ ਲੱਗ ਗਿਆ ਸੀਗਾ। ਤਾਂ PUNJAB ਦੀ ਕ੍ਰਿਕਟ ਟੀਮ ਜਿਹੜੀ IPL ਦੇ ਵਿੱਚ ਸੀ, ਉਹਨੂੰ ਵੀ ਸਪਾਂਸਰ ਕੀਤਾ। ਫਿਰ ਉਹਨੇ ਆਸਟ੍ਰੇਲੀਆ ਦੇ ਵਿੱਚ 10-12 ਮਿਲੀਅਨ ਡਾਲਰ ਲਾ ਕੇ ਆਪਦਾ ਬਿਜ਼ਨਸ ਸੈਟਅਪ ਕੀਤਾ ਕਿ ਬਾਹਰ ਭੱਜਣ ਦੀ ਤਿਆਰੀ ਕਰੂਗਾ ਜਾਂ ਕੁਝ ਵੀ ਕਰੂਗਾ। ਉੱਥੇ ਉਹਨੇ ਜਿਹੜਾ ਆਸਟ੍ਰੇਲੀਆ ਦਾ ਬਹੁਤ ਵੱਡਾ ਕ੍ਰਿਕਟਰ ਬ੍ਰੈਟ ਲੀ, ਉਹਨੂੰ ਵੀ ਐਜ਼ ਬ੍ਰਾਂਡ ਐਂਬੈਸਡਰ ਹਾਇਰ ਕੀਤਾ ਉੱਥੇ ਆਪਦਾ ਬਿਜ਼ਨਸ ਗਰੋ ਕਰਨ ਵਾਸਤੇ, ਤੇ ਉਹ ਬ੍ਰੈਟ ਲੀ ਵੀ ਉਹਨਾਂ ਦੇ ਪਰਲਸ ਗਰੁੱਪ ਦੀ ਐਡ ਕਰਦਾ ਰਿਹਾ ਕਿਸੇ ਟਾਈਮ ਦੇ ਉੱਪਰ। ਤਾਂ ਐਡਾ ਵੱਡਾ ਸਿਸਟਮ ਸੀ, ਐਡਾ ਵੱਡਾ ਜਾਲ ਸੀ, ਐਡੀ ਵੱਡੀ ਪਾਵਰ ਸੀ, ਇੰਨਾ ਵੱਡਾ ਪੈਸਾ ਸੀ ਪਰਲਸ ਗਰੁੱਪ ਕੋਲ। ਪਰ ਜਿਹੜੀ ਸੇਬੀ ਆ, ਉਹ ਪਰਲਸ ਗਰੁੱਪ ਦੇ ਪਿੱਛੇ ਲੱਗੀ ਰਹੀ ਤੇ ਉਹਨਾਂ ਨੇ ਹਾਰ ਨਹੀਂ ਮੰਨੀ। ਉਹ ਕਹਿੰਦੇ ਕਿ ਅਸੀਂ ਫਿਗਰ ਆਊਟ ਕਰਕੇ ਰਵਾਂਗੇ। ਉਹਨਾਂ ਨੇ ਵੱਧ ਤੋਂ ਵੱਧ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਸੋ that ਕਿ ਪਰਲ ਗਰੁੱਪ ਨੂੰ CIS ਦੀ ਕੈਟਾਗਰੀ ਦੇ ਵਿੱਚ ਸਾਬਤ ਕੀਤਾ ਜਾਵੇ ਸੁਪਰੀਮ ਕੋਰਟ ਦੇ ਵਿੱਚ। CIS ਹੁੰਦਾ ਕਲੈਕਟਿਵ ਇਨਵੈਸਟਮੈਂਟ ਸਕੀਮ, ਮਤਲਬ ਜਿੱਥੇ ਬਹੁਤ ਸਾਰੇ ਲੋਕ ਇਕੱਠਾ ਪੈਸਾ ਲਾਉਂਦੇ ਆ। ਇਹ ਸਾਬਤ ਨਹੀਂ ਹੋ ਰਿਹਾ ਸੀ ਪਹਿਲਾਂ, ਰਾਜਸਥਾਨ ਹਾਈ ਕੋਰਟ ਦੇ ਵਿੱਚ ਵੀ ਸਾਬਤ ਨਹੀਂ ਹੋਇਆ।
ਤਾਂ ਉਹਨਾਂ ਨੇ ਪੂਰੇ ਚੰਗੀ ਤਰੀਕੇ ਨਾਲ ਸਬੂਤ ਇਕੱਠੇ ਕਰਕੇ 2014 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਕੇਸ ਲਾਇਆ ਤੇ ਸੇਬੀ ਨੇ ਇਹ ਕੇਸ ਜਿੱਤਿਆ ਤੇ ਪਰਲਸ ਗਰੁੱਪ ਨੂੰ ਫਾਈਨੈਂਸ਼ੀਅਲ ਤੌਰ ਤੇ CIS ਦੇ ਅਧੀਨ, ਕਿ ਸੀਏ ਸਕੀਮ ਇਹ ਚਲਾ ਰਹੀ ਹੈ, ਇਹਦੇ ਅਧੀਨ ਇਨਵੈਸਟੀਗੇਟ ਕਰਨ ਦਾ ਪੂਰਾ ਅਧਿਕਾਰ ਤੇ ਪੂਰਾ ਹੱਕ ਸੁਪਰੀਮ ਕੋਰਟ ਤੋਂ ਲੈ ਲਿਆ। ਐਂਡ ਫਿਰ ਪਤਾ ਲੱਗਿਆ ਸੇਬੀ ਨੂੰ ਕਿ ਜਿਹੜੀ ਪਰਲਸ ਗਰੁੱਪ ਆ, ਇਹ ਲੋਕਾਂ ਦਾ, ਆਮ ਲੋਕਾਂ ਦਾ, ਗਰੀਬ ਲੋਕਾਂ ਦਾ, ਦਿਹਾੜੀਦਾਰ ਬੰਦਿਆਂ ਦਾ 50,000 ਕਰੋੜ ਰੁਪਇਆ ਨੱਪੀ ਬੈਠੀ ਹੈ। ਇਹ ਬਹੁਤ ਵੱਡਾ ਸਕੈਮ ਸੀ। ਇੱਕ ਵਾਰ ਪੂਰਾ ਭਾਰਤ ਵਿੱਚ ਇਸ ਦੀਆਂ ਗੱਲਾਂ ਹੋਣ ਲੱਗ ਗਈਆਂ, ਖਬਰਾਂ ਦੇ ਵਿੱਚ ਆਉਣ ਲੱਗ ਗਿਆ ਕਿ ਐਡਾ ਵੱਡਾ ਸਕੈਮ ਇੱਕ ਦੋਜੀ ਬੰਦਾ ਕਿਵੇਂ ਕਰ ਗਿਆ Punjab ਦੇ ਲੋਕਾਂ ਨਾਲ ਤੇ ਭਾਰਤ ਦੇ ਲੋਕਾਂ ਨਾਲ। ਜਦੋਂ ਸੁਪਰੀਮ ਕੋਰਟ ਨੂੰ ਪਤਾ ਲੱਗਿਆ ਕਿ 50,000 ਕਰੋੜ ਦੀ ਠੱਗੀ ਹੋ ਗਈ, ਤਾਂ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਕਿ 3 ਮਹੀਨਿਆਂ ਦੇ ਵਿੱਚ ਵਿੱਚ ਲੋਕਾਂ ਦੇ ਪੈਸੇ ਵਾਪਸ ਕੀਤੇ ਜਾਣ, ਪਰਲਸ ਦੀਆਂ ਸਾਰੀਆਂ ਪ੍ਰਾਪਰਟੀਆਂ ਨੂੰ ਨਿਲਾਮ ਕਰਕੇ। ਪਰ ਇਹ ਆਸ ਲੋਕਾਂ ਨੂੰ ਅੱਜ ਵੀ ਹੈ ਕਿ ਸਾਡੇ ਪੈਸੇ ਮੁੜਨਗੇ, ਨਾ ਉਹਦੇ ਉੱਤੇ ਪੈਸੇ ਮੁੜੇ ਆ। ਕੁਝ ਕੁ ਲੋਕਾਂ ਦੇ ਮੁੜੇ ਆ, ਮਤਲਬ ਇਹ ਹੁਣ ਕੋਈ ਇਹਦਾ ਨੰਬਰ ਸਪੈਸੀਫਾਈ ਨਹੀਂ ਹੈ ਕਿੰਨੇ ਲੋਕਾਂ ਨੂੰ ਮੁੜਿਆ, ਪਰ ਬਹੁਤ ਵੱਡਾ ਨੰਬਰ ਆ ਜਿਨ੍ਹਾਂ ਨੂੰ ਕੁਝ ਵੀ ਪੈਸਾ ਵਾਪਸ ਨਹੀਂ ਮਿਲਿਆ, ਉਹ ਵਿਚਾਰੇ ਠੱਗੀ ਦਾ ਸ਼ਿਕਾਰ ਹੀ ਬਣ ਕੇ ਰਹਿ ਗਏ। ਤੇ ਪਰਦੇ ਦੇ ਪਿੱਛੇ CBI ਹੈ ਜਿਹੜੀ, ਉਹ ਵੀ ਨਿਰਮਲ ਸਿੰਘ ਭੰਗੂ ਦੇ ਪਿੱਛੇ ਲੱਗੀ ਹੋਈ ਸੀ ਤੇ ਉਹਦੇ ਨਾਲ ਨਾਲ ਜਿਹੜੇ ਉਹਦੇ ਦੋਸਤ ਸੀ, ਰਿਸ਼ਤੇਦਾਰ ਸੀ, ਉਹਨਾਂ ਤੋਂ ਪੁੱਛਗਿੱਛ ਕਰ ਰਹੀ ਸੀ। ਤੇ ਪਤਾ ਲੱਗਿਆ CBI ਨੂੰ ਕਿ ਜਿਹੜੀ ਪਰਲ ਕੰਪਨੀ ਆ, ਇਹਦੇ ਕੋਲ 1,85,000 ਏਕੜ ਜ਼ਮੀਨ ਆ। 1,85,000 ਏਕੜ ਜ਼ਮੀਨ ਪਰਲ ਗਰੁੱਪ ਦੇ ਕੋਲੇ ਆ। ਤਾਂ ਫਿਰ CBI detail ਦੇ ਵਿੱਚ ਪਿੱਛੇ ਪੈ ਗਈ ਨਿਰਮਲ ਸਿੰਘ ਭੰਗੂ ਦੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਚਾਲੂ ਕੀਤੀ। ਇਸ ਜਾਂਚ 'ਚ ਫਿਰ CBI ਨੂੰ ਪਤਾ ਲੱਗਿਆ ਕਿ ਇਹਨਾਂ ਕੋਲ 1500 1600 ਤਾਂ BANK ਖਾਤੇ ਹੀ ਆ ਤੇ 300 ਕਰੋੜ ਤੋਂ ਵੱਧ BANK ਦੀਆਂ FDਆਂ ਕਰੀਆਂ ਹੋਈਆਂ, 1 ਲੱਖ ਤੋਂ ਵੱਧ ਅਨਅਫੀਸ਼ੀਅਲ ਪ੍ਰਾਪਰਟੀਆਂ ਵੀ ਪਰਲ ਗਰੁੱਪ ਦੇ ਨਾਮ ਤੇ ਬੋਲਦੀਆਂ ਨਿਕਲ ਆਈਆਂ। ਤਾਂ ਇਹ ਪਤਾ ਲੱਗਿਆ ਕਿ ਇਹ ਬਹੁਤ ਵੱਡਾ ਸਕੈਮ ਹੋ ਰਿਹਾ। ਤਾਂ ਫਿਰ CBI properly investigate ਕਰਨ ਲੱਗੀ। ਸੇਬੀ ਨੇ ਤੇ CBI ਨੇ ਫਿਰ ਇਨਵੈਸਟੀਗੇਸ਼ਨ ਚਾਲੂ ਕੀਤੀ ਤੇ ਆਸਟ੍ਰੇਲੀਆ ਦੇ ਵਿੱਚ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਚਾਲੂ ਕੀਤੀ ਤੇ ਸੁਪਰੀਮ ਕੋਰਟ ਨੂੰ ਸਾਰੇ ਚੀਜ਼ਾਂ ਦਿੱਤੀਆਂ। ਸੁਪਰੀਮ ਕੋਰਟ ਨੇ ਫਿਰ 2014 ਦੇ ਵਿੱਚ ਜਸਟਿਸ RM Lodha committee ਬਣਾਈ ਤੇ ਆਰਡਰ ਦਿੱਤੇ ਕਿ ਲੋਕਾਂ ਦਾ ਸਾਰਾ ਪੈਸਾ ਵਾਪਸ ਕੀਤਾ ਜਾਵੇ, ਕਿਸੇ ਵੀ ਤਰੀਕੇ ਨਾਲ ਪ੍ਰਾਪਰਟੀਆਂ ਵੇਚ ਕੇ ਸਾਰਾ ਦਾ ਸਾਰਾ ਪੈਸਾ ਵਾਪਸ ਕੀਤਾ ਜਾਵੇ। ਤਾਂ ਇਸ ਕਮੇਟੀ ਨੇ ਫਿਰ ਲੋਕਾਂ ਨੂੰ ਅਪੀਲ ਕੀਤੀ ਕਿ ਆਪਦੀਆਂ ਜਿਹੜੀਆਂ ਰਸੀਦਾਂ ਵਾ ਤੁਹਾਨੂੰ ਪਰਲ ਗਰੁੱਪ ਤੋਂ ਮਿਲੀਆਂ, ਜਿਹੜੀਆਂ ਜਿਹਦੇ ਕੋਈ ਮਾਇਨੇ ਨਹੀਂ ਰੱਖਦੀਆਂ ਸੀ, ਸਾਨੂੰ ਜਮ੍ਹਾਂ ਕਰਾਓ, ਸੋ that ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਾਣ ਸਕੀਏ ਕਿੰਨੇ ਲੋਕਾਂ ਨੇ ਇਹਦੇ ਵਿੱਚ ਇਨਵੈਸਟਮੈਂਟ ਕੀਤੀ ਹੈ ਤੇ ਕਿੰਨਾ ਪੈਸਾ ਇਹਦੇ ਵਿੱਚ ਇਨਵੈਸਟਮੈਂਟ ਹੋਈ ਆ। ਤਾਂ ਅਰਾਊਂਡ ਪਤਾ ਲੱਗਿਆ ਕਿ 5 ਕਰੋੜ ਤੋਂ ਵੱਧ ਲੋਕਾਂ ਨੇ ਪਰਲਸ ਗਰੁੱਪ ਦੇ ਵਿੱਚ ਪੈਸਾ ਲਾਇਆ ਸੀ ਤੇ 5 ਕਰੋੜ ਲੋਕਾਂ ਨੇ 100 ਰੁਪਇਆ ਵੀ ਲਾਇਆ ਹੋਊ ਤਾਂ ਕਿੰਨੇ ਬਣ ਜਾਣਗੇ, ਤੁਸੀਂ ਲਾ ਲਓ ਹਿਸਾਬ। ਕਿਸੇ ਨੇ 50,000 ਲਾਇਆ, ਕਿਸੇ ਨੇ ਲੱਖ ਲਾਇਆ, ਕਿਸੇ ਨੇ ਜ਼ਮੀਨਾਂ ਵੇਚ ਕੇ ਲਾਇਆ, ਤਾਂ ਕਿੰਨਾ ਪੈਸਾ ਪਰਲਸ ਗਰੁੱਪ ਕੋਲੇ ਅਨਅਫੀਸ਼ੀਅਲੀ ਆ। 50,000 ਕਰੋੜ ਦਾ ਤਾਂ ਡਾਕੂਮੈਂਟ ਦੇ ਉੱਪਰ ਆ ਕਿ 50,000 ਕਰੋੜ ਤਾਂ ਹੈਗਾ ਹੀ ਹੈਗਾ, ਉਸ ਤੋਂ ਉੱਪਰ ਕਹਿ ਨਹੀਂ ਸਕਦੇ ਕਿੰਨਾ ਹੋ ਸਕਦਾ। ਐਂਡ ਇਸੇ ਕਮੇਟੀ ਦੇ ਅਧੀਨ 2024 ਤੱਕ ਤਕਰੀਬਨ ਤਕਰੀਬਨ ਐਸਟੀਮੇਟ ਜਾਂ ਇੱਕ ਅਪਰੋਕਸੀਮੇਸ਼ਨ ਆ ਕਿ 20,000 25,000 ਲੋਕਾਂ ਦਾ ਹੀ ਪੈਸਾ ਮੁੜਿਆ।
5 ਕਰੋੜ ਦੇ ਵਿੱਚੋਂ ਬਾਕੀ ਲੋਕਾਂ ਦਾ ਪੈਸਾ ਕਿਸੇ ਨੂੰ ਵੀ ਨਹੀਂ ਮਿਲਿਆ ਹਜੇ ਤੱਕ, ਐਂਡ ਇਹੀ ਸਭ ਤੋਂ ਵੱਡਾ ਸਕੈਮ। 2016 ਦੇ ਵਿੱਚ ਚੀਟਿੰਗ ਦੇ ਆਧਾਰ ਦੇ ਉੱਪਰ ਨਿਰਮਲ ਸਿੰਘ ਭੰਗੂ ਨੂੰ ਗ੍ਰਿਫਤਾਰ ਕਰ ਲਿਆ, ਪਰ ਇੱਥੇ ਇਹਦੇ ਸਰਕਾਰੀ ਲਿੰਕ ਹੁਣ ਕੰਮ ਆਉਣ ਲੱਗ ਗਏ। ਤਾਂ ਕਈ ਸਰਕਾਰਾਂ ਦੇ ਵਿੱਚ ਤਾਂ 5 ਸਾਲਾਂ ਦੇ ਵਿੱਚ 4 ਸਾਲ ਬਾਈ ਜੀ ਹੋਣੀ ਹਸਪਤਾਲ ਦੇ ਵਿੱਚ ਹੀ ਕੱਢ ਦਿੰਦੇ ਆ, ਤੇ ਜਿੱਥੇ ਕਮਰਾ ਕਹਿੰਦੇ ਸੁਣਨ ਚ ਆਉਂਦਾ ਕਿ ਪੂਰਾ 5 ਸਟਾਰ 7 ਸਟਾਰ ਹੋਟਲ ਵਰਗਾ ਲਗਜ਼ਰੀ ਕਮਰਾ ਹੁੰਦਾ। ਕਾਗਜ਼ਾਂ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਆ, ਪਰ ਅਸਲ ਦੇ ਵਿੱਚ ਇਹ ਹਸਪਤਾਲ ਦੇ ਵਿੱਚ ਦਾਖਲ ਆ, ਜਿੱਥੇ ਇਹ ਪੂਰਾ ਐਸ਼ੋ ਆਰਾਮ ਕਰ ਰਿਹਾ, ਖਾਣ ਪੀਣ ਪੂਰਾ ਚੱਲ ਰਿਹਾ, ਪੂਰਾ ਆਰਾਮ ਕਰ ਰਿਹਾ ਤੇ ਆਪਦਾ ਬਿਜ਼ਨਸ ਵੀ ਉੱਥੋਂ ਚਲਾ ਰਹੇ ਆ। ਪਰ ਹੁਣ 2022 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤਾਂ ਇਹਨਾਂ ਨੇ ਹੁਣ ਜ਼ਰੂਰ ਬਿਆਨ ਦਿੱਤਾ ਕਿ ਬਈ ਅਸੀਂ ਸਾਰੀਆਂ ਪ੍ਰਾਪਰਟੀਆਂ ਜਿੰਨੀਆਂ PUNJAB ਦੇ ਵਿੱਚ ਹੈਗੀਆਂ ਵਾ, ਉਹਨਾਂ ਨੂੰ ਨਿਲਾਮ ਕਰਕੇ ਲੋਕਾਂ ਦਾ ਪੈਸਾ ਵਾਪਸ ਦੇਵਾਂਗੇ। ਪਰ ਹਜੇ ਤੱਕ ਤੁਹਾਨੂੰ ਦੱਸਿਆ ਕਿ ਜਿੰਨਾ ਵੱਡਾ ਸਕੈਮ ਇਹ ਹੈਗਾ, ਉਹਦਾ ਸਿਰਫ 1 ਜਾਂ 2% ਹੀ ਵਾਪਸ ਆਇਆ, ਜੋ ਕਿ ਬਹੁਤ ਘੱਟ ਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਹ ਜੇ ਪੈਸਾ ਅੱਜ PUNJAB ਸਰਕਾਰ ਨੇ ਗੱਲ ਕੀਤੀ ਹੈ, ਭਗਵੰਤ ਮਾਨ ਨੇ ਗੱਲ ਕੀਤੀ ਹੈ ਕਿ ਵੀ ਲੋਕਾਂ ਦਾ ਪੈਸਾ ਵਾਪਸ ਆਊਗਾ, ਤਾਂ ਕਦੋਂ ਵਾਪਸ ਆਊਗਾ? ਇਹ ਇੱਕ ਬਹੁਤ ਵੱਡਾ ਸਵਾਲ ਆ, ਕਿਵੇਂ ਵਾਪਸ ਆਊਗਾ? ਹੁਣ ਇਹ ਵੀ ਹੋਣ ਲੱਗ ਗਿਆ, ਕਈ ਵਾਰ ਜਦੋਂ ਇਹੋ ਜਿਹੀਆਂ ਖਬਰਾਂ ਆਉਣ ਲੱਗ ਗਈਆਂ ਤਾਂ ਮੈਂ ਇੱਕ ਹੋਰ ਸਕੈਮ ਸਮਝਿਆ ਕਿ ਵੀ ਪਰਲਸ ਗਰੁੱਪ ਵਾਲੇ ਪੈਸੇ ਜਿਹੜੇ ਤੁਸੀਂ ਲਾਏ ਸੀਗੇ, ਲੋਕਾਂ ਦਾ ਨੰਬਰ ਤਾਂ ਹੁਣ ਵਿੱਚ ਹੈਗਾ ਹੀ ਆ, ਪਰਲਸ ਗਰੁੱਪ 'ਚ ਜਿਹੜੇ ਤੁਸੀਂ ਪੈਸੇ ਲਾਏ ਸੀਗੇ ਉਹ ਤੁਹਾਨੂੰ ਹੁਣ ਰਿਫੰਡ ਮਿਲਣ ਲੱਗੇ ਆ, ਤੇ ਇਹਦੇ ਵਾਸਤੇ ਆਪਦਾ 10% ਜਿਹੜਾ GST ਉਹਦੇ ਉੱਤੇ ਬਣਦਾ, ਕਿਉਂਕਿ GST ਉਦੋਂ ਲਾਗੂ ਨਹੀਂ ਸੀ ਜਦੋਂ ਲਾਏ ਸੀ, ਜਿਹੜਾ ਬਣਦਾ ਉਹ ਹੁਣ ਜਮ੍ਹਾਂ ਕਰਾਓ। ਤਾਂ ਇਹ ਵੀ ਇੱਕ ਬਹੁਤ ਵੱਡਾ ਸਕੈਮ ਆ ਜਿਹੜਾ ਨਾਲ ਦੀ ਨਾਲ ਨਵਾਂ ਸਟਾਰਟ ਹੋ ਗਿਆ। ਇਹਦੇ ਉੱਤੇ ਵੀ ਸਰਕਾਰ ਨੂੰ ਵੀ ਧਿਆਨ ਦੇਣਾ ਪਊਗਾ, ਸਰਕਾਰ ਨੂੰ ਵੀ ਸਖਤ ਕਾਰਵਾਈ ਕਰਨੀ ਪਊਗੀ। ਜਿਹੜੇ ਲੋਕਾਂ ਦੇ ਪੈਸੇ ਪਰਲਸ ਗਰੁੱਪ ਦੇ ਵਿੱਚ ਫਸੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਅਗਰ ਕੋਈ ਵੀ ਤੁਹਾਨੂੰ ਇਹੋ ਜਿਹਾ ਮੈਸੇਜ ਆਉਂਦਾ ਤਾਂ ਜ਼ਰੂਰ ਆਪਦਾ ਸਰਕਾਰੀ ਦਰਬਾਰੇ ਚੈੱਕ ਕਰਕੇ ਚੰਗੀ ਤਰ੍ਹਾਂ ਉਹਦੀ ਇਨਫੋਰਮੇਸ਼ਨ ਲੈ ਕੇ ਫੇਰ ਹੀ ਕੋਈ ਸਟੈਪ ਚੁੱਕਿਓ। ਵੈਸੇ ਇਸ ਤਰੀਕੇ ਨਾਲ ਪੈਸੇ ਕਦੇ ਵਾਪਸ ਨਹੀਂ ਆਉਣਗੇ, ਜਦੋਂ ਵੀ ਆਉਣਗੇ ਉਹਦਾ ਅਫੀਸ਼ੀਅਲ ਨੋਟਿਸ ਵੀ ਆਊਗਾ, ਚਿੱਠੀ ਵੀ ਆਊਗੀ, ਤੇ ਪਲੱਸ ਸਰਕਾਰਾਂ ਵੱਲੋਂ ਖਬਰਾਂ ਤਾਂ ਸਭ ਤੋਂ ਪਹਿਲਾਂ ਆ ਜਾਣੀਆਂ। ਕਹਿੰਦੇ ਕੰਮ ਬਾਅਦ ਚ ਹੁੰਦਾ, ਖਬਰ ਪਹਿਲਾਂ ਆ ਜਾਂਦੀ ਹੈ। ਇਹ ਚੀਜ਼ ਜ਼ਰੂਰੀ ਹੈ ਕਿਉਂਕਿ ਮਸ਼ਹੂਰੀ ਹਰ ਬੰਦੇ ਲਈ ਜ਼ਰੂਰੀ ਹੈ। ਪਰ ਠੀਕ ਹੈ, ਜੇ ਕੋਈ ਵੀ ਸਰਕਾਰ ਇਹ ਕੰਮ ਕਰੂਗੀ, ਲੋਕਾਂ ਦਾ ਪੈਸਾ ਦਵਾਊਗੀ, ਹਮੇਸ਼ਾ ਲੋਕ ਉਹਦੀ ਸ਼ਲਾਘਾ ਕਰਨਗੇ। ਮੈਂ ਸੋਚਦਾ ਤੁਹਾਨੂੰ ਪਰਲਸ ਗਰੁੱਪ ਬਾਰੇ ਸਾਰੀ ਜਾਣਕਾਰੀ ਅੱਜ ਮਿਲ ਰਹੀ ਹੋਊਗੀ, ਕੀ ਪਰਲਸ ਗਰੁੱਪ ਸੀਗਾ, ਕੌਣ ਸੀ ਨਿਰਮਲ ਸਿੰਘ ਭੰਗੂ, ਕਿਵੇਂ ਦੋਜੀ ਤੋਂ ਉਹ ਬਿਜ਼ਨਸਮੈਨ ਬਣਿਆ, ਬਿਜ਼ਨਸਮੈਨ ਕਾਹਦਾ ਬਣਿਆ, ਠੱਗ ਹੀ ਬਣਿਆ, ਲੋਕਾਂ ਨੂੰ ਠੱਗਿਆ ਤੇ ਹੁਣ ਉਹਦੀ ਮੌਤ ਹੋ ਗਈ ਹੈ। ਤੇ ਦੇਖੋ ਕਹਿੰਦੇ ਹੁੰਦੇ ਕੰਮ ਉਹ ਕਰੋ ਜਦੋਂ ਤੁਸੀਂ ਦੁਨੀਆ ਤੋਂ ਜਾਓ ਤਾਂ ਦੁਨੀਆ ਤੁਹਾਨੂੰ ਯਾਦ ਕਰੇ। ਦੁਨੀਆ ਯਾਦ ਕਿਸ ਤਰੀਕੇ ਨਾਲ ਕਰ ਰਹੀ ਆ? ਲਾਹਨਤਾਂ ਪਾ ਕੇ ਯਾਦ ਕਰ ਰਹੀ ਹੈ। ਨਾ ਉਹਦਾ ਨਾਲ ਉਹਦਾ ਪੈਸਾ ਗਿਆ ਨਾ ਜਾਣਾ। ਜਿੰਨੇ ਵੀ ਬੰਦੇ ਇੱਥੇ ਮੇਰੀ ਵੀਡੀਓ ਸੁਣ ਰਹੇ ਆ, ਕਿਸੇ ਵੀ ਤਰੀਕੇ ਦੀ ਠੱਗੀ ਕਰ ਰਹੇ ਆ, ਪੈਸਾ ਤੁਸੀਂ ਨਾਲ ਨਹੀਂ ਲੈ ਕੇ ਜਾਣਾ। ਤੁਸੀਂ ਜੋ ਲੈ ਕੇ ਜਾਣਾ ਹੈ ਆਪਦੀ ਕਮਾਈ ਹੋਈ ਇੱਜ਼ਤ ਹੀ ਲੈ ਕੇ ਜਾਣੀ ਹੈ। ਮੈਂ ਆਸ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਹੋਰ ਇਹੋ ਜਿਹੀਆਂ ਕੇਸ ਸਟੱਡੀਜ਼ ਅਸੀਂ ਲੈ ਕੇ ਆਵਾਂਗੇ, ਚੰਗੀਆਂ ਬੰਦਿਆਂ ਉੱਤੇ ਵੀ ਕੇਸ ਸਟੱਡੀ ਲੈ ਕੇ ਆਵਾਂਗੇ, ਮਾੜੇ ਬੰਦਿਆਂ ਉੱਤੇ ਵੀ ਲੈ ਕੇ ਆਵਾਂਗੇ, ਚਾਹੇ ਉਹ ਰਤਨ ਟਾਟਾ ਹੋਵੇ, ਉਹਨੇ ਕਿਵੇਂ ਕਮਾਈ ਕੀਤੀ, ਰਿਲਾਇੰਸ ਇੰਡਸਟਰੀਜ਼ ਕਿਵੇਂ ਖੜੀ ਹੋਈ, ਹੋਰ ਬਹੁਤ ਸਾਰੀਆਂ ਚੀਜ਼ਾਂ, PUNJABI ਕੇਸ ਸਟੱਡੀਜ਼, PUNJAB ਦੇ ਵਿੱਚ ਜਿਹੜੇ ਬੰਦਿਆਂ ਨੇ ਤਰੱਕੀ ਕੀਤੀ ਕਿਸ ਤਰੀਕੇ ਨਾਲ ਕੀਤੀ, ਉਹਨਾਂ ਉੱਤੇ ਵੀ ਕੇਸ ਸਟੱਡੀਜ਼ ਲੈ ਕੇ ਆਵਾਂਗੇ। FINANCIAL EDUCATION, ਸ਼ੇਅਰ ਬਾਜ਼ਾਰ ਬਾਰੇ ਤੁਸੀਂ ਵੀਡੀਓਜ਼ ਦੇਖਦੇ ਰਹਿੰਦੇ ਹੋ, ਮਿਊਚੁਅਲ ਫੰਡ ਬਾਰੇ ਵੀਡੀਓ ਦੇਖਦੇ ਰਹਿੰਦੇ ਹੋ, ਉਹਦੇ ਉੱਤੇ ਡੀਟੇਲ ਦੇ ਵਿੱਚ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋਕ ਸਬਸਕ੍ਰਾਈਬ ਕੀਤੇ ਹੋਣਗੇ, ਮੈਂ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਪਾਉਂਗਾ ਜਿੱਥੇ ਆਪਾਂ ਇੱਕ ਵੱਡਾ ਪ੍ਰੋਗਰਾਮ ਕਰਾਂਗੇ ਜਿੱਥੇ ਮੈਂ ਤੁਹਾਨੂੰ 1 to 1 mutual fund, share market ਤੇ FINANCIAL EDUCATION ਤੇ ਪ੍ਰਾਪਰਟੀ ਇਨਵੈਸਟਮੈਂਟ, ਇਹਨਾਂ ਸਾਰਿਆਂ ਬਾਰੇ ਇੱਕ ਪ੍ਰੋਗਰਾਮ ਕਰਾਂਗੇ ਆਪਾਂ ਜਲਦੀ ਹੀ। ਤੁਸੀਂ ਜੁੜੇ ਰਹਿਣਾ, ਸਬਸਕ੍ਰਾਈਬ ਕਰਕੇ ਰੱਖਣਾ। ਜਦੋਂ ਪ੍ਰੋਗਰਾਮ ਦੀ ਅਨਾਉਂਸਮੈਂਟ ਹੁੰਦੀ ਹੈ, ਫਿਰ ਮਿਲਦੇ ਆ ਤੁਹਾਨੂੰ 1 to 1। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।